ਮੁੰਡਾ ਸੀ, ਉਹਦੀ ਮਾਂ ਮਰੀ ਸੀਗੀ ਤੇ ਉਹਦਾ ਪਿਓ ਸੀਗਾ, ਉਸ ਨੇ ਪਿਓ ਨੇ ਹੀ ਪਾਲਿਆ, ਉਹਨੂੰ ਐਡਾ ਕੀਤਾ ਤੇ ਉਹਦਾ ਵਿਆਹ ਕਰਤਾ। ਜਦੋਂ ਵਿਆਹ ਕਰਤਾ ਤੇ ਉਹਦੇ ਘਰ ਵਾਲੀ ਆਉਂਦੀ ਗਈ ਤੇ ਉਹ ਕਹਿੰਦੀ ਵੀ ਮੈਂ ਬੁੱਢੇ ਬਾੜੇ ਦੀਆਂ ਰੋਟੀਆਂ ਨਹੀਂ ਪਕਾਉਣੀਆਂ, ਮੈਂ ਨਹੀਂ ਇਹਦੀਆਂ ਰੋਟੀਆਂ ਪਕਾਉਣੀਆਂ, ਜਾਂ ਤਾਂ ਇਹ ਘਰੇ ਰਹੂਗਾ ਜਾਂ ਮੈਂ ਰਹੂੰਗੀ। ਕਰਦੇ ਕਰਾਉਂਦੇ ਕਈ ਵੀ ਚਲੋ ਮਹੀਨਾ ਟੱਪ ਗਿਆ। ਇੱਕ ਦਿਨ ਉਹ ਸੋਚਦਾ, ਰਾਤ ਨੂੰ ਸੋਚਦਾ ਸੋਚਦਾ ਇੱਕ ਦਿਨ ਆਪਦੇ ਪਿਓ ਕੋਲੇ ਚਲਾ ਗਿਆ। ਬਾਪੂ, ਚੱਲ ਤੈਨੂੰ ਮੈਂ ਕਿਤੇ ਲੈ ਕੇ ਜਾਣਾ, ਤੂੰ ਸਦੇਹਾਂ ਤਿਆਰ ਹੋ ਜੀ। ਚਲੋ ਜੀ, ਬਾਪੂ ਨੂੰ ਵਿਚਾਰੇ ਨੂੰ ਕੀ ਪਤਾ ਸੀ ਵੀ ਮੇਰਾ ਪੁੱਤ ਕਿੱਥੇ ਲੈ ਕੇ ਜਾਂਦਾ। ਚਲੋ ਪਿਓ ਤਿਆਰ ਹੋ ਗਿਆ ਤੇ ਸਦੇਹਾਂ ਹੀ ਤੁਰ ਪਏ। ਤੇ ਤੁਰੇ ਜਾਂਦੇ ਇੱਕ ਜੰਗਲ ਦੇ ਵਿੱਚ ਜਦੋਂ ਛੱਡ ਕੇ ਪਿਓ ਨੂੰ ਮੁੰਡਾ ਵਾਪਸ ਆਉਣ ਲੱਗਾ ਤਾਂ ਪਿਓ ਕਹਿੰਦਾ, ਅੱਖਾਂ ਦੇ ਵਿੱਚ ਪਾਣੀ ਭਰਿਆ ਤੇ ਕਹਿੰਦਾ, ਪੁੱਤ, ਜੇ ਤੂੰ ਮੈਨੂੰ ਛੱਡਣ ਹੀ ਆਇਆ ਨਾ, ਥੋੜ੍ਹੀ ਜਿਹੀ ਪਲਾਂਘਾ, ਦੋ ਚਾਰ ਪਲਾਂਘਾਂ ਮੈਨੂੰ ਹੋਰ ਗਾਂਹ ਛੱਡ ਆ। ਮੁੰਡਾ ਔਖਾ ਹੋ ਗਿਆ। ਉਹ ਕਹਿੰਦਾ, ਕੀ ਗੱਲ ਹੈ ਵੀ ਉੱਥੇ ਤੇ ਇੱਥੇ 'ਚ ਕੀ ਫਰਕ ਹੈ, ਤੂੰ ਉੱਥੇ ਜਾ ਵੜੀਂ। ਉਹ ਆਂਹਦਾ, ਨਹੀਂ ਪੁੱਤ, ਉੱਥੇ ਹੀ ਛੱਡ ਆ, ਐਦੂੰ ਪਹਿਲਾਂ ਜਦੋਂ ਮੇਰਾ ਬਾਪ ਸੀ ਤਾਂ ਮੈਂ ਆਪਦੇ ਬਾਪ ਨੂੰ ਇੱਥੇ ਹੀ ਛੱਡ ਕੇ ਗਿਆ ਸੀਗਾ। ਉਹੀ ਗੱਲ ਆ ਵੀ ਇਹ ਜਿਹੜਾ ਨਰਕ ਤੇ ਸੁਰਗ ਇੱਥੇ ਹੀ ਆ। ਆਪਾਂ ਆਖਦੇ ਹਾਂ ਵੀ ਪਤਾ ਨਹੀਂ ਇੱਥੋਂ ਵਾਲੀਆਂ ਗਾਂਹ ਜਾ ਕੇ ਆਪਾਂ ਭੁਗਤਣੀਆਂ। ਨਹੀਂ, ਪਹਿਲਾ ਜ਼ਮਾਨਾ ਹੁੰਦਾ ਸੀਗਾ ਵੀ ਇੱਥੇ ਜੇ ਮਾੜਾ ਕਰਮ ਕੀਤਾ ਤਾਂ ਅਗਲੇ ਜਨਮ 'ਚ ਪੈਂਦਾ ਸੀ, ਪਰ ਹੁਣ ਤਾਂ ਨਾਲ ਦੀ ਨਾਲ ਹੀ ਭੁਗਤਿਆ ਜਾਂਦਾ। ਹੁਣ ਵੇਖੋ, ਉਹ ਛੱਡ ਕੇ ਗਿਆ ਸੀ ਤੇ ਉਹਦਾ ਪੁੱਤ ਉਹਨੂੰ ਛੱਡ ਗਿਆ, ਤੇ ਗਾਂਹ ਆਈਂ ਚੱਲੀ ਜਾਣੀ ਹੈ ਪੀੜ੍ਹੀ। ਇਸ ਕਰਕੇ ਵੀ ਚੰਗੇ ਹੀ ਕਰਮ ਕਰੋ, ਚੰਗੇ ਕਰਮ ਕਰੋਗੇ ਤਾਂ ਗਾਂਹ ਤੁਹਾਡੇ ਬੱਚੇ ਵੀ ਉਸੇ ਤਰ੍ਹਾਂ ਤੁਹਾਡੇ ਨਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।